ਕਾਇਨਾਤ ਨੂੰ ਹੋਸ਼ ਆਈ ਨਹੀਂ ਕਿ ਉਹ ਕਿੱਧਰੋਂ ਆਈ ਹੈ ਤੇ ਕਿੱਧਰ ਜਾ ਰਹੀ ਹੈ। ਘਰ ਪਹੁੰਚੀ ਤੇ ਅੰਮੀ ਅੱਬਾ ਪੁੱਛਦੇ, "ਕਿੱਥੇ ਗਏ ਸੋ ਦੋਨੋਂ?" ਸੁਲਤਾਨ ਹੌਲੀ-ਹੌਲੀ ਪੌੜੀਆਂ ਚੜ੍ਹ ਗਿਆ। ਕਾਇਨਾਤ ਆਪਣੇ ਕਮਰੇ ਦੇ ਅੰਦਰ ਗਈ। ਅੰਮੀ ਪਿੱਛੇ ਹੀ ਆ ਗਈ। "ਧੀਏ, ਰੋਟੀ ਦੇਵਾਂ ਲਿਆ ਕੇ?" "ਨਹੀਂ ਅੰਮੀ, ਮੈਂ ਜ਼ਰਾ ਸੌਣਾ ਏ, ਮੈਨੂੰ ਅੱਖ ਲਾ ਲੈਣ ਦਿਓ।" ਇੰਨਾ ਕਹਿੰਦਿਆਂ ਉਹ ਬੈੱਡ 'ਤੇ ਲੇਟ ਗਈ। ਸਾਹਮਣੇ ਲੱਗੀ ਕਾਲੇ ਗੁਲਾਬਾਂ ਦੀ ਤਸਵੀਰ ਦੇਖਣ ਲੱਗੀ। ਦੇਖਦਿਆਂ-ਦੇਖਦਿਆਂ ਖੋ ਗਈ ਤੇ ਉਹਨੂੰ ਪਤਾ ਹੀ ਨਹੀਂ ਕਿ ਕਦੋਂ ਨੀਂਦ ਆ ਗਈ। ਕਾਇਨਾਤ, ਮੇਰੀ ਕਾਇਨਾਤ। ਕਿਸੇ ਨੇ ਕਾਇਨਾਤ ਨੂੰ ਬਾਹੋਂ ਫੜ ਕੇ ਉਠਾਇਆ। ਉਹ ਉੱਠ ਖਲੋਤੀ। ਦੇਖਿਆ, ਉਹੀ ਨੂਰਾਨੀ ਚਿਹਰਾ ਅੱਜ ਉਹਦੇ ਬਿਲਕੁਲ ਸਾਹਮਣੇ। ਅੱਖਾਂ ਵਿੱਚ ਅਦਭੁਤ ਰੂਹਾਨੀ ਰੌਸ਼ਨੀ ਦੇਖਦਿਆਂ ਜਿਵੇਂ ਉਹਨਾਂ ਵਿੱਚ ਡੁੱਬਣ ਨੂੰ ਦਿਲ ਕਰਦਾ। ਕਾਇਨਾਤ ਉਹਦੇ ਵਿੱਚ ਲੀਨ ਹੁੰਦੀ ਗਈ। ਉਹਨੂੰ ਲੱਗੀ ਜਾਵੇ, ਇਹਦੇ ਨਾਲ ਮੇਰਾ ਕੀ ਰਿਸ਼ਤਾ ਏ ਭਲਾ? ਕਾਇਨਾਤ ਉਹਨੂੰ ਇੱਕ ਛਿੰਦ ਅੱਖ ਝਪਕੇ ਬਿਨਾਂ ਦੇਖੀ ਜਾ ਰਹੀ ਸੀ। ਉਹਦਾ ਚਿਹਰਾ ਇੱਕ ਸੁਹਿਰਦ ਦਾ ਅੰਗ ਲੱਗਦਾ ਉਹਨੂੰ ਦੇਖਦਿਆਂ-ਦੇਖਦਿਆਂ ਇੱਕ ਤਰਕਸ਼ੀਲ ਤੇ ਦੂਰਦਰਸ਼ੀ ਇਨਸਾਨ ਹੈ। ਹੌਲੀ-ਹੌਲੀ ਕਾਇਨਾਤ ਉਹਦੇ ਵਿੱਚ ਖੁੱਭਦੀ ਗਈ। ਪਰਛਾਵੇਂ ਨੇ ਕਾਇਨਾਤ ਦਾ ਹੱਥ ਫੜ ਆਖਿਆ, "ਕਾਇਨਾਤ, ਮੈਂ ਤੈਨੂੰ ਲੈ ਚੱਲਾਂਗਾ ਪੰਜਾਬ। ਤੇਰੇ ਆਪਣੇ ਪੰਜਾਬ, ਸਾਡੇ ਦੋਵਾਂ ਦੇ ਪੰਜਾਬ। ਸ ਕਹਿ ਕੇ ਰੁਕ ਜਾ, ਮੈਨੂੰ ਛੱਡ ਕੇ ਨਾ ਜਾ।" ਤੇ ਉਹ ਪਰਛਾਵਾਂ ਉੱਠ ਕੇ ਕਿਧਰੇ ਉੱਡ ਗਿਆ। ਕਾਇਨਾਤ ਉੱਠੀ ਤੇ ਉਸਨੇ ਸਾਰੀ ਘਟਨਾ ਦਾ ਬਿਰਤਾਂਤ ਉਤਾਰਨ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰੀ ਉਹ ਸ ਤੋਂ ਅੱਗੇ ਕੁਝ ਵੀ ਨਾ ਲਿਖ ਪਾਉਂਦੀ। ਕੌਣ ਹੈ ਇਹ? ਪਿਛਲੇ ਕਈ ਸਾਲਾਂ ਤੋਂ ਰੋਜ਼ ਮੇਰੇ ਖ਼ੁਆਬਾਂ ਦੇ ਵਿੱਚ ਆਣ ਕੇ ਕਹਿੰਦਾ, ਕਾਇਨਾਤ, ਮੈਂ ਤੈਨੂੰ ਲੈ ਕੇ ਚੱਲਾਂਗਾ ਚੜ੍ਹਦੇ ਪੰਜਾਬ। ਅੱਜ ਤਾਂ ਮੈਂ ਇਸ ਦਾ ਮੁੱਖ ਵੀ ਦੇਖਿਆ, ਪਰ ਪਤਾ ਨਹੀਂ ਕੀ ਚਾਹੁੰਦਾ ਏ, ਕੌਣ ਹੈ, ਕਿੱਥੋਂ ਆਇਆ? ਕਦੇ ਮੈਨੂੰ ਦੂਰ ਦੁਰਾਡੇ ਲੈ ਕੇ ਜਾਂਦਾ, ਕਦੇ ਠੰਡੀ ਠਾਰ ਜਗ੍ਹਾ ਦੇ ਵਿੱਚ ਠੰਡੇ ਘਾਹ 'ਤੇ ਬਿਠਾ ਦਿੰਦਾ। ਸ ਤੋਂ ਅੱਗੇ ਮੈਂ ਇਸ ਦਾ ਨਾਮ ਬੱਸ ਸੁਪਨਿਆਂ ਵਿੱਚ ਹੀ ਪੁਕਾਰ ਸਕੀ। ਪਤਾ ਨਹੀਂ ਇਹ ਕੌਣ ਹੈ? ਮੈਨੂੰ ਪਤਾ ਕਰਨਾ ਪੈਣਾ। ਸਾਹਿਰ ਤਾਂ ਨਹੀਂ? ਯਾਦਦਾਸ਼ਤ 'ਤੇ ਜ਼ੋਰ ਦਿੰਦਿਆਂ ਉਸਦਾ ਸਿਰ ਫਟਣ ਲੱਗ ਗਿਆ। ਜਦ ਬਾਹਰ ਆਈ ਤਾਂ ਦੇਖਦੀ ਸ਼ਾਮ ਪੈ ਚੁੱਕੀ। ਮੋਬਾਈਲ ਲੱਭਿਆ ਤੇ ਸਾਹਿਰ ਨੂੰ ਫ਼ੋਨ ਮਿਲਾਇਆ। "ਕਾਇਨਾਤ, ਕੈਸੇ ਹੋ ਆਪ?" "ਠੀਕ ਹੂੰ। ਟਿਕਟ ਕਰਵਾ ਲੀ ਆਪਨੇ?" "ਨਹੀਂ, ਕੱਲ ਕੀ ਤੋ ਨਹੀਂ ਹੋ ਪਾਏਗੀ, ਪਰਸੋਂ ਕੀ ਕਰਵਾ ਰਹਾ ਹੂੰ, ਸਿਆਲਕੋਟ ਸੇ ਦਿੱਲੀ ਕੀ।" "ਠੀਕ ਹੈ, ਪਰ ਪੈਕਿੰਗ ਕਰ ਲੈਨਾ, ਮੁਝੇ ਟੀਮ ਮੇਂ ਸੇ ਔਰ ਕੋਈ ਨਹੀਂ ਚਾਹੀਏ ਸਾਥ ਮੇਂ ਔਰ ਕੱਲ ਮੁਝੇ ਆਫ਼ਿਸ ਸਭ ਸੇ ਮਿਲਨਾ ਹੈ।" "ਠੀਕ ਹੈ, ਆਪ ਮਿਲ ਲੈਨਾ, ਮੈਂ ਭੀ ਅੰਮੀ ਜਾਨ ਕੋ ਬੋਲ ਕਰ ਪੈਕਿੰਗ ਕਰਤਾ ਹੂੰ।" ਕਾਇਨਾਤ ਅੰਮੀ ਨੂੰ ਰੋਟੀ ਪਾਉਣ ਦਾ ਕਹਿ ਕੇ ਪੌੜੀਆਂ ਚੜ੍ਹ ਗਈ। ਜਾ ਕੇ ਵੇਖਦੀ ਸੁਲਤਾਨ ਮੀਆਂ ਕੰਬਦੇ-ਕੰਬਦੇ ਹੱਥਾਂ ਦੇ ਨਾਲ ਕੁਝ ਲਿਖ ਰਹੇ ਸੀ। ਮੈਂ ਕਿਹਾ, "ਦਾਦੂ, ਕੀ ਲਿਖ ਰਹੇ ਹੋ?" "ਕਾਇਨਾਤ, ਮੈਂ ਆ ਤੈਨੂੰ ਹੀ ਉਡੀਕਦਾ ਪਿਆਂ। ਮੈਨੂੰ ਸੁਪਨਾ ਆਇਆ ਕਿ ਤੈਨੂੰ ਹੀਰ ਮਿਲੀ ਹੈ, ਉਹ ਜਿਉਂਦੀ ਹੈ, ਮੇਰਾ ਦਿਲ ਕਹਿੰਦਾ।" ਅੱਖਾਂ ਵਿੱਚ ਅਲੌਕਿਕ ਲੌ ਲੈ ਕੇ ਸੁਲਤਾਨ ਬੋਲਿਆ, "ਕੀ ਤੁਸਾਂ ਦੇਖਿਆ ਸੁਪਨੇ ਵਿੱਚ?" "ਮੈਂ ਦੇਖਿਆ ਮੇਰੀ ਹੀਰ ਉਹੀ ਖੇਤ, ਉਹੀ ਭੱਤਾ ਲੈ ਕੇ ਵੱਟੋ-ਵੱਟ ਆ ਰਹੀ ਹੈ ਤੇ ਮੈਂ ਦੇਖਦਾਂ ਕਿ ਉਹ ਮੈਨੂੰ ਕਹਿ ਰਹੀ ਹੈ ਕਿ ਮੈਂ ਤੇਰੇ ਕੋਲ ਹੀ ਹਾਂ, ਤੂੰ ਮੈਨੂੰ ਟੋਲਦਾ ਹੀ ਨਹੀਂ।" "ਸੁਪਨੇ ਤਾਂ ਸੁਪਨੇ ਹੁੰਦੇ ਨੇ ਦਾਦੂ, ਛੱਡੋ ਪਰ੍ਹਾਂ।
ਨਹੀਂ, ਤੂੰ ਇੱਕ ਚਿੱਠੀ ਲਿਖ ਤੇ ਮੇਰੀ ਹੀਰ ਨਾ ਮਿਲੀ ਤਾਂ ਉਹਦਾ ਕੋਈ ਵਾਲੀ ਵਾਰਸ ਹੋਏਗਾ, ਮੇਰਾ ਦਿਲ ਕਹਿੰਦਾ, ਤੂੰ ਉਹਨੂੰ ਇਹ ਚਿੱਠੀ ਦੇ ਆਵੀਂ।" ਕਾਇਨਾਤ ਲਿਖਣ ਲੱਗੀ। ਮੇਰੀ ਅਜ਼ੀਜ਼ ਹੀਰ, ਦਿਲ ਦੇ ਪਿਛਲੇ ਸਾਰੇ ਜਨਮਾਂ ਤੇ ਇਸ ਜਨਮ ਦੇ ਬੀਤੇ ਵਰ੍ਹਿਆਂ ਦਾ ਦਰਦ ਲਿਖ ਰਿਹਾ ਹਾਂ। ਉਸ ਰਾਤ ਕਾਸ਼ ਮੈਂ ਤੈਨੂੰ ਇਕੱਲਾ ਛੱਡ ਕੇ ਨਾ ਗਿਆ ਹੁੰਦਾ। ਮੇਰੇ ਦਿਲ ਦੇ ਟੁਕੜੇ ਵੀ ਟੁਕੜਿਆਂ ਦੇ ਛਲਣੀ ਹੋਏ ਪਏ ਨੇ। ਜਿਵੇਂ ਕਿਸੇ ਫੁੱਲ ਦੇ ਮੁਰਝਾ ਜਾਣ ਤੋਂ ਬਾਅਦ, ਬੂਟੇ ਦੇ ਸੁੱਕ ਜਾਣ ਤੋਂ ਬਾਅਦ ਉਹ ਡਿੱਗ ਪੈਂਦੇ ਨੇ। ਤੇ ਮੈਂ ਮੌਤ ਦੇ ਇੰਤਜ਼ਾਰ ਵਿੱਚ ਰੋਜ਼ ਤਿਲ-ਤਿਲ ਮਰ ਰਿਹਾ ਹਾਂ। ਸ਼ਾਇਦ ਤੇਰੇ ਨਾਲ ਮਰਨ ਦਾ ਵਾਅਦਾ ਸੀ। ਬਿਨਾਂ ਤੇਰਾ ਚਿਹਰਾ ਤੱਕਿਆਂ ਮੈਨੂੰ ਮੌਤ ਵੀ ਮਨਜ਼ੂਰ ਨਹੀਂ। ਮੇਰੇ ਹਰੇਕ ਸਾਹ ਦੀਆਂ ਮਹੀਨ ਤੰਦਾਂ ਵਿੱਚ ਤੇਰਾ ਅਕਸ ਉਕਰਿਆ ਹੋਇਆ ਹੈ। ਹਰੇਕ ਸਾਹ ਤੇ ਹਰੇਕ ਮੜ੍ਹਕੇ ਨਾਲ ਮੈਂ ਤੈਨੂੰ ਜ਼ਿੰਦਗੀ ਉਡੀਕ ਕੇ ਕੱਢ ਦਿੱਤੀ। ਹੀਰ, ਜੇਕਰ ਤੂੰ ਨਾ ਮਿਲੀ ਤਾਂ ਤੇਰੇ ਪਿੰਡ ਦੀ ਮਿੱਟੀ, ਆਪਣੇ ਪਿੰਡ ਦੀ ਮਿੱਟੀ ਮੈਂ ਇੱਕ ਵਾਰੀ ਮੱਥੇ 'ਤੇ ਲਾਉਣਾ ਚਾਹੁੰਦਾ ਹਾਂ। ਸਿਵਿਆਂ ਦੇ ਵਿੱਚ ਜਾਂਦੇ ਪੈਰ ਤੇਰੇ ਵੱਲ ਨੂੰ ਪੱਟਦਾ ਹੋਇਆ, ਸਿਰਫ਼ ਤੇਰਾ ਤੇ ਤੇਰਾ, ਸੁਲਤਾਨ। ਕਾਇਨਾਤ ਨੇ ਚਿੱਠੀ ਤਹਿ ਕਰਕੇ ਆਪਣੇ ਪਾਸ ਰੱਖ ਲਈ। ਆਖਣ ਲੱਗੀ, ਸੁਲਤਾਨ ਮੀਆਂ, ਅੱਜ ਦਿਲ ਕਰਦਾ ਕਿ ਮੈਂ ਤੁਹਾਡੇ ਨਾਲ ਹੀ ਸੌਂ ਜਾਵਾਂ। ਅੱਛਾ ਆਜਾ, ਪਰ ਪਹਿਲਾਂ ਰੋਟੀ ਖਾ ਲੈ। ਅੰਮੀ ਜਾਨ, ਰੋਟੀ ਉੱਪਰ ਲੈ ਆਉਣਾ, ਕਾਇਨਾਤ ਨੇ ਉੱਚੀ ਸੁਰ ਵਿੱਚ ਕਿਹਾ। ਰੋਟੀ ਖਾਧੀ ਤੇ ਦੋਨੋਂ ਆੜੀ ਇਕੱਠੇ ਸੌਂ ਗਏ। ਕਾਇਨਾਤ ਦੇ ਜ਼ਿਹਨ ਵਿੱਚ ਕੋਈ ਵੀ ਖ਼ਿਆਲ ਨਿਕਲਣ ਦਾ ਨਾਮ ਨਹੀਂ ਲੈ ਰਿਹਾ ਸੀ। ਅੱਜ ਉਹ ਬਿਨਾਂ ਕੁਝ ਬੋਲੇ ਦਾਦੇ ਨਾਲ ਪੈ ਗਈ। ਆੜੀ, ਭਲਾ ਹੋਰ ਕੀ ਹੈ ਆਪਣਾ ਪੰਜਾਬ ਦੇ ਵਿੱਚ? ਦੇਖਣ ਲਈ ਤਾਂ ਧੀਏ ਸਾਰਾ ਪੰਜਾਬ ਹੀ ਭਰਿਆ ਪਿਆ ਹੈ। ਉੱਥੋਂ ਦੀ ਮਿੱਟੀ, ਦਰਿਆ, ਅਸਮਾਨ, ਘਰ, ਰਿਸ਼ਤੇ, ਇਨਸਾਨੀਅਤ, ਜ਼ਰਾ-ਜ਼ਰਾ ਹਰ ਖੇਤ, ਪੂਰਾ ਵਤਨ, ਹਰ ਕਣ-ਕਣ ਜਿਹਦੇ ਪਿੱਛੇ ਲੱਖਾਂ ਰਹੱਸ ਨੇ। ਕਾਇਨਾਤ ਦੀ ਦਿਲਚਸਪੀ ਹੁਣ ਵਧਦੀ ਜਾ ਰਹੀ ਸੀ। ਉਹ ਸੁਪਨਿਆਂ ਦੀ ਸੇਜ ਉੱਤੇ ਆਪਣੇ ਕਾਲੇ ਗੁਲਾਬਾਂ ਵਾਲੀ ਤਸਵੀਰ ਦਾ ਧਿਆਨ ਧਰਦਿਆਂ ਸੌਂ ਗਈ। ਕਾਲੇ ਗੁਲਾਬ ਲੈ ਲਓ, ਕਾਲੇ ਗੁਲਾਬ ਲੈ ਲਓ। ਕਾਇਨਾਤ ਦੇ ਕੰਨਾਂ ਵਿੱਚ ਆਵਾਜ਼ ਪਈ। ਹਾਂ ਭਾਈ, ਮੈਨੂੰ ਦੇ ਦੇ ਸਾਰੇ ਗੁਲਾਬ, ਭੀੜ ਵਿੱਚੋਂ ਕੋਈ ਬੋਲਿਆ। ਪਰ ਉਸ ਭਾਈ ਨੇ ਕਿਸੇ ਦੀ ਨਾ ਸੁਣੀ। ਕਾਇਨਾਤ ਦੇ ਘਰ ਬਾਹਰ ਆ ਕੇ ਕਹਿਣ ਲੱਗਾ, ਕਾਇਨਾਤ, ਆਹ ਦੇਖ ਮੈਂ ਤੇਰੇ ਲਈ ਸਾਰੇ ਕਾਲੇ ਗੁਲਾਬ ਲੈ ਲਏ ਨੇ। ਮੇਰੇ ਲਈ? ਹਾਂ। ਜਦ ਕਾਲੇ ਗੁਲਾਬਾਂ ਨਾਲ ਤੇਰੇ ਚਿੱਟੇ ਹੱਥ ਛੂੰਹਦੇ ਨੇ ਤੇ ਇਹਨਾਂ ਅੰਦਰ ਜਾਨ ਪੈ ਜਾਂਦੀ ਹੈ। ਉਸ ਨੇ ਚਿਹਰਾ ਨਿਹਾਰਿਆ ਤੇ ਇਹ ਤਾਂ ਉਹੀ ਆਦਮੀ ਹੈ। ਕਾਇਨਾਤ ਨੇ ਉਹਦਾ ਪਿੱਛਾ ਕੀਤਾ। ਉਹ ਭੱਜਣ ਲੱਗਾ। ਕਾਇਨਾਤ ਨੇ ਉੱਚੀ ਸੁਰ ਵਿੱਚ ਫਿਰ ਇੱਕ ਨਾਮ ਲਿਆ, ਸ। ਕਾਇਨਾਤ ਚੀਕੀ ਤੇ ਉੱਠ ਖੜ੍ਹੀ ਹੋਈ। ਇਸ ਤਰ੍ਹਾਂ ਕਾਇਨਾਤ ਨੂੰ ਘਬਰਾਈ ਦੇਖ ਕੇ ਸੁਲਤਾਨ ਨੇ ਇੱਕਦਮ ਬੱਤੀ ਜਗਾਈ। ਕਾਇਨਾਤ ਨੂੰ ਕੱਚੀਆਂ ਤਰੇਲੀਆਂ ਆ ਰਹੀਆਂ ਸਨ। ਸਾਰਾ ਟੱਬਰ ਇਕੱਠਾ ਹੋ ਗਿਆ। ਕਾਇਨਾਤ ਤਪਣ ਲੱਗੀ। ਜ਼ੁਲਫ਼ਾਂ ਠੰਡੇ ਪਾਣੀ ਦੀਆਂ ਪੱਟੀਆਂ ਲਿਆ ਕੇ ਉਹਦੇ ਮੱਥੇ 'ਤੇ ਧਰਨ ਲੱਗੀ। ਕਾਇਨਾਤ ਦੇ ਵਾਲਿਦ ਨੇ ਜਿਵੇਂ ਕੁਝ ਭਾਂਸ ਰਿਹਾ ਸੀ। ਉਹ ਕਾਇਨਾਤ ਦੇ ਕੋਲ ਬੈਠੇ ਬੋਲੇ, ਕਾਇਨਾਤ, ਕੀ ਹੋਇਆ? ਅੱਬੂ, ਮੈਂ ਸੋਚ ਰਹੀ ਆਂ ਕਿ ਮੇਰੇ ਆਫ਼ਿਸ ਵਿੱਚ ਵੀ ਮੇਰੀਆਂ ਤਸਵੀਰਾਂ ਵਿੱਚ ਕਾਲੇ ਗੁਲਾਬ, ਘਰ ਵਿੱਚ ਵੀ, ਮੇਰੀਆਂ ਡਾਇਰੀਆਂ ਉੱਪਰ ਵੀ, ਹਰ ਜਗ੍ਹਾ ਇਹ ਕਾਲੇ ਗੁਲਾਬਾਂ ਵਾਲੀਆਂ ਚੀਜ਼ਾਂ ਹੀ ਮੈਨੂੰ ਕਿਉਂ ਪਸੰਦ ਨੇ।
ਥੋੜ੍ਹਾ ਜਿਹਾ ਸੋਚ ਕੇ ਅਹਿਮਦ ਨੇ ਬੋਲਣਾ ਅਰੰਭਿਆ, "ਜਦੋਂ ਤੂੰ ਹਾਲੇ ਛੇ ਕੁ ਸਾਲ ਦੀ ਸੀ ਤਾਂ ਤੂੰ ਫ਼ਰਮਾਇਸ਼ ਕੀਤੀ ਸੀ ਕਿ ਤੈਨੂੰ ਕਾਲੇ ਗੁਲਾਬ ਪਸੰਦ ਨੇ ਤੇ ਮੈਂ ਕਾਲੇ ਗੁਲਾਬਾਂ ਵਾਲੀਆਂ ਤਸਵੀਰਾਂ ਬਣਾ ਕੇ ਤੇਰੇ ਕਮਰੇ ਵਿੱਚ ਰੱਖ ਦਿੱਤੀਆਂ। ਤੈਨੂੰ ਤਾਂ ਮੁੱਢ ਤੋਂ ਹੀ ਪਸੰਦ ਨੇ। ਤੁਸੀਂ ਇਸ ਵੇਲੇ ਕੁੜੀ ਨਾਲ ਕਿਹੜੀਆਂ ਗੱਲਾਂ ਕਰਨ ਡਏ ਜੇ?" ਜ਼ੁਲਫ਼ਾਂ ਬੋਲੀ, "ਨਹੀਂ ਅੰਮੀ, ਹੁਣ ਮੈਂ ਠੀਕ ਹਾਂ, ਤੁਸੀਂ ਜਾਓ, ਮੈਨੂੰ ਆਰਾਮ ਕਰਨ ਦਿਓ।" ਕਾਇਨਾਤ ਨੇ ਸਭ ਨੂੰ ਚਲੇ ਜਾਣ ਲਈ ਕਿਹਾ। ਸੁਲਤਾਨ ਨੇ ਯਕੀਨ ਦਿਵਾਇਆ ਕਿ ਉਹ ਕਾਇਨਾਤ ਦਾ ਖ਼ਿਆਲ ਰੱਖੇਗਾ। ਅੰਮੀ-ਅੱਬੂ ਹੇਠਾਂ ਚਲੇ ਗਏ। ਕਾਇਨਾਤ ਨੇ ਅੱਖਾਂ ਬੰਦ ਕੀਤੀਆਂ ਤੇ ਸੁਲਤਾਨ ਨੂੰ ਕਹਿਣ ਲੱਗੀ, "ਤੁਸੀਂ ਵੀ ਸੌਂ ਜਾਓ ਦਾਦੂ।" ਸੁਲਤਾਨ ਮੁਸਕਰਾਇਆ ਤੇ ਬੋਲਿਆ, "ਜਿਸ ਵਕਤ ਜਿਸ ਚੀਜ਼ ਕੋ ਜਹਾਂ ਹੋਨਾ ਹੋਤਾ ਹੈ, ਵੋ ਚੀਜ਼ ਖ਼ੁਦ ਬ ਖ਼ੁਦ ਹੋ ਜਾਤੀ ਹੈ। ਇੰਤਜ਼ਾਰ ਕਰੋ ਸਹੀ ਵਕਤ ਕਾ।" ਹੇ ਦਾਦੂ, ਇਹ ਦਾਦੂ ਕਹਿ ਕੇ ਸੌਂ ਗਏ। ਮੁੜ ਸੁਲਤਾਨ ਨਾ ਬੋਲਿਆ। ਕਾਇਨਾਤ ਉਸਲ ਵੱਟੇ ਲੈਂਦੀ ਰਹੀ, ਨਾ ਜਾਣੇ ਕਦੋਂ ਸੌਂ ਗਈ। ਅਗਲੀ ਸਵੇਰ ਕਾਇਨਾਤ ਦਫ਼ਤਰ ਪਹੁੰਚੀ ਤੇ ਉਹਦੇ ਸਾਰੇ ਕਾਗਜ਼-ਪੱਤਰ ਤਿਆਰ। "ਆਈਏ ਮੈਡਮ, ਤੋ ਕੈਸੇ ਹੈਂ ਆਪ?" ਅਸ਼ਫ਼ਾਕ ਬੋਲਿਆ। "ਹਾਂ, ਬਿਲਕੁਲ ਦਰੁਸਤ ਹੈਂ।" ਕਹਿੰਦਿਆਂ ਕਾਇਨਾਤ ਆਪਣੇ ਰੂਮ ਵਿੱਚ ਆਣ ਬੈਠੀ ਤੇ ਉਹ ਆਉਂਦੀ ਹੀ ਸੋਚਾਂ ਦੇ ਵਹਿਣ ਵਿੱਚ ਜਾ ਵਗੀ। ਆਪਣੀ ਡਾਇਰੀ ਉਠਾਈ ਤੇ ਕੁਝ ਲਿਖਣ ਲੱਗੀ। ਮੇਰੇ ਅੰਦਰ ਬਚਪਨ ਤੋਂ ਹੀ ਗੁਰਮੁਖੀ ਸਿੱਖਣ ਦਾ ਚਾਅ ਸੀ। ਮੇਰਾ ਚੜ੍ਹਦੇ ਪੰਜਾਬ ਦੇ ਗੀਤ ਸੁਣਨਾ, ਮੇਰਾ ਉੱਥੋਂ ਦੇ ਵਿਸ਼ੇ ਨੂੰ ਜਾਣਨਾ, ਮੈਨੂੰ ਖ਼ੁਆਬ ਆਉਣੇ, ਇਹਨਾਂ ਸਭਨਾਂ ਦਾ ਅਖ਼ੀਰ ਕੀ ਸਬੰਧ ਏ? ਕਾਇਨਾਤ ਨੇ ਕੁੜੀਆਂ ਨੂੰ ਜੋੜਨ ਦੀ ਗੱਲ ਪੁੱਛੀ। ਅਚਾਨਕ ਮੁਹੰਮਦ ਤੇ ਇਬਾਦਤ ਇਕੱਠਿਆਂ ਅੰਦਰ ਆਏ। ਕਾਇਨਾਤ ਦੇ ਹੱਥ ਵਿੱਚ ਸਿਆਲਕੋਟ ਤੋਂ ਦਿੱਲੀ ਦੀਆਂ ਟਿਕਟਾਂ ਪਕੜਾਉਂਦਿਆਂ ਮੁਹੰਮਦ ਨੇ ਬੋਲਣਾ ਸ਼ੁਰੂ ਕੀਤਾ, "ਕਾਇਨਾਤ, ਤੁਮਹਾਰੇ ਕੰਧੋਂ ਪਰ ਏਕ ਬਹੁਤ ਬੜੀ ਜ਼ਿੰਮੇਵਾਰੀ ਸੌਂਪੀ ਗਈ ਹੈ। ਤੁਮ ਪਾਕਿਸਤਾਨ ਕੀ ਸ਼ਾਨ ਹੋ। ਤੁਮ ਨਹੀਂ ਜਾਨਤੀ, ਤੁਮਨੇ ਪੂਰੀ ਸਲਤਨਤ ਕੇ ਖ਼ੁਆਬੋਂ ਕੋ ਜ਼ਿੰਦਾ ਕੀਆ ਹੈ ਔਰ ਮੁਝੇ ਯਕੀਨ ਹੈ ਕਿ ਤੁਮ ਯੇ ਡਿਊਟੀ ਪੂਰੀ ਸ਼ਿੱਦਤ ਸੇ ਕਰੋਗੀ।" "ਜੀ ਸਰ, ਜ਼ਰੂਰ।" ਕਾਇਨਾਤ ਇੱਕ ਮੁਸਕਰਾਹਟ ਨਾਲ ਬੋਲੀ। ਇੰਨਾ ਕਹਿ ਕੇ ਮੁਹੰਮਦ ਉੱਥੋਂ ਚਲਾ ਗਿਆ। ਕਾਇਨਾਤ ਨੂੰ ਕੁਰਸੀ 'ਤੇ ਬਿਠਾਉਂਦਿਆਂ ਇਬਾਦਤ ਨੇ ਉਸ ਨੂੰ ਨਿਗਾਹਾਂ ਨਾਲ ਉਸ ਨੂੰ ਵੇਂਹਦਿਆਂ ਕਿਹਾ, ਕੁਝ ਸਵਾਲ ਕਰਨੇ ਸ਼ੁਰੂ ਕੀਤੇ, "ਕਾਇਨਾਤ, ਮੁਝੇ ਤੂ ਠੀਕ ਨਹੀਂ ਲਗ ਰਹੀ। ਸੋਈ ਨਹੀਂ ਕਿਆ?" "ਹਾਂ ਇਬਾਦਤ, ਮੈਂ ਸੋ ਨਹੀਂ ਰਹੀ ਕਾਫ਼ੀ ਦਿਨੋਂ ਸੇ। ਤੁਝੇ ਤੋ ਬਤਾਇਆ ਥਾ, ਮੁਝੇ ਖ਼ੁਆਬ ਆਤੇ ਹੈਂ।" ਗੱਲ ਹੋਰ ਪਾਸੇ ਪਾਉਂਦਿਆਂ ਕਾਇਨਾਤ ਕੁਝ ਸੋਚਣ ਲੱਗੀ। ਕਾਇਨਾਤ ਦੇ ਚਿਹਰੇ ਉੱਤੇ ਇੱਕ ਲੌ, ਇੱਕ ਨੂਰ ਉਮੜ ਆਇਆ। ਹੁਣ ਕਾਇਨਾਤ ਕੁਰਸੀ ਤੋਂ ਉੱਠ ਕੇ ਖੜ੍ਹੀ ਹੋਈ ਤੇ ਉਸ ਨੇ ਇਬਾਦਤ ਨੂੰ ਹੁਕਮ ਦਿੱਤਾ ਕਿ ਉਹ ਕੈਮਰਾ ਵਗੈਰਾ ਪੈਕ ਕਰਕੇ ਕੱਲ੍ਹ ਸਵੇਰੇ ਨਿਕਲਣ ਲਈ ਤਿਆਰ ਰਹੇ। ਫਲਾਈਟ ਦਾ ਸਮਾਂ ਸਵੇਰੇ ਕੋਈ ਨੌਂ ਕੁ ਵਜੇ ਦਾ ਸੀ ਤੇ ਸਫ਼ਰ ਵੀ ਇੱਕ ਕੁ ਘੰਟੇ ਦਾ। ਚੜ੍ਹਦੇ ਪੰਜਾਬ ਜਾ ਕੇ ਉਹਨਾਂ ਪਹਿਲਾਂ ਆਫ਼ਿਸ ਵਿੱਚੋਂ ਬੁੱਕ ਕਰਾਏ ਹੋਟਲ ਵਿੱਚ ਰੁਕਣਾ ਸੀ ਅਤੇ ਬਾਅਦ ਵਿੱਚ ਸਾਹਿਰ ਦੀ ਕਿਸੇ ਰਿਸ਼ਤੇਦਾਰੀ ਵਿੱਚ। ਸਾਹਿਰ ਦੇ ਬਾਪੂ ਜੀ ਦੀ ਉੱਧਰ ਕੋਈ ਸਕੀਰੀ ਤੇ ਰਿਸ਼ਤੇਦਾਰੀ ਨੂੰ ਇਤਲਾਹ ਕਰ ਦਿੱਤੀ ਗਈ। ਸਾਰੇ ਰਿਸ਼ਤੇਦਾਰ ਕਿਸੇ ਜਲੰਧਰ ਸ਼ਹਿਰ ਦੇ ਪਿੰਡ ਵਿੱਚ ਰਹਿੰਦੇ ਸਨ। ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਜੀ ਆਪਣਾ ਪੈਗ਼ਾਮ ਇਸ਼ਕ ਦਾ ਨੌਵਾਂ ਭਾਗ ਤੇ ਹੁਣ ਅਗਲੀ ਵੀਡੀਓ ਦੇ ਵਿੱਚ ਆਪਣਾ ਦਸਵਾਂ ਭਾਗ ਸ਼ੁਰੂ ਕਰਾਂਗੇ। ਕਿਵੇਂ ਦੀ ਲੱਗੀ ਤੁਹਾਨੂੰ ਇਹ ਬਹੁਤ ਹੀ ਪਿਆਰੀ ਜਿਹੀ ਕਹਾਣੀ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ।